ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਗਗਨਦੀਪ ਓਝਾ, ਤੁਸੀਂ ਦੇਖ ਰਹੇ ਹੋ Punjab News Today. ਭਾਰਤ ਦੇ ਮੱਧ ਪ੍ਰਦੇਸ਼ ਤੋਂ ਬਾਅਦ ਜਾਂ ਛੱਤੀਸਗੜ੍ਹ ਤੋਂ ਬਾਅਦ ਜਿਹੜੀ ਲੂ ਦਾ ਪ੍ਰਕੋਪ ਹੈ ਜਾਂ HEAT WAVE ਹੈ, ਉਸ ਨੇ ਉੱਤਰੀ ਭਾਰਤ ਦਾ ਰੁਖ ਕਰਨਾ ਸ਼ੁਰੂ ਕਰ ਦਿੱਤਾ ਹੈ। ਉੱਤਰੀ ਭਾਰਤ ਦੀ ਗੱਲ ਕੀਤੀ ਜਾਵੇ ਤਾਂ ਦਿੱਲੀ, ਹਰਿਆਣਾ, ਪੰਜਾਬ ਵਿੱਚ ਬੀਤੇ 2 ਦਿਨਾਂ ਤੋਂ HEAT WAVE ਚੱਲਣ ਦੀਆਂ ਖਬਰਾਂ ਜਿਹੜੀਆਂ ਨੇ ਸਾਹਮਣੇ ਆ ਰਹੀਆਂ ਨੇ ਔਰ ਪਾਰਾ ਤਾਪਮਾਨ ਜਿਹੜਾ ਹੈ 40 ਡਿਗਰੀ ਦੇ ਆਸ-ਪਾਸ ਇੱਥੇ ਚੱਲ ਰਿਹਾ ਹੈ। ਸਿਹਤ ਵਿਭਾਗ ਵੱਲੋਂ ਕਈ ਤਰੀਕੇ ਦੀਆਂ ਹਦਾਇਤਾਂ ਜਿਹੜੀਆਂ ਨੇ ਜਾਰੀ ਕਰ ਦਿੱਤੀਆਂ ਗਈਆਂ ਨੇ। ਉਹਨਾਂ ਵੱਲੋਂ ਕਿਹਾ ਗਿਆ ਖਾਸ ਤੌਰ ਤੇ ਛੋਟੇ ਬੱਚੇ ਜਿਹੜੇ ਹੈਗੇ ਨੇ ਉਹਨਾਂ ਨੂੰ 10 ਵਜੇ ਤੋਂ ਬਾਅਦ ਐਕਸਪੋਜ਼ਰ ਜਿਹੜਾ ਸੂਰਜ ਦਾ ਨਾ ਕੀਤਾ ਜਾਵੇ, ਸੂਰਜ ਵਿੱਚ ਖੇਡਣ ਨਾ ਦਿੱਤਾ ਜਾਵੇ, ਸੂਰਜ ਵਿੱਚ ਦੀ ਰੋਸ਼ਨੀ ਵਿੱਚ ਦਿਨੇ ਬਾਹਰ ਨਾ ਜਾਣ ਦਿੱਤਾ ਜਾਵੇ, ਉਹਨਾਂ ਨੂੰ ਇਨਡੋਰ ਰੱਖਿਆ ਜਾਵੇ। ਇਸ ਤੋਂ ਇਲਾਵਾ ਗਰਭਵਤੀ ਮਹਿਲਾਵਾਂ ਬਾਰੇ ਵੀ ਉਹਨਾਂ ਨੇ ਵਿਸ਼ੇਸ਼ ਤੌਰ ਤੇ ਹਦਾਇਤਾਂ ਜਾਰੀ ਕੀਤੀਆਂ ਗਈਆਂ ਨੇ। ਦੂਜੇ ਪਾਸੇ ਪੰਜਾਬ ਸਕੂਲ ਸਿੱਖਿਆ ਵਿਭਾਗ ਵੱਲੋਂ ਵੀ ਨੈਸ਼ਨਲ ਡਿਜ਼ਾਸਟਰ ਮੈਨੇਜਮੈਂਟ ਅਥਾਰਟੀ ਦੀਆਂ ਹਦਾਇਤਾਂ ਨੱਥੀ ਕਰਕੇ ਜਿਹੜੀਆਂ ਭੇਜੀਆਂ ਗਈਆਂ ਨੇ ਔਰ ਇਹ ਕਿਹਾ ਗਿਆ ਕਿ ਸਕੂਲਾਂ ਦੇ ਬੱਚਿਆਂ ਨੂੰ HEAT WAVE ਤੋਂ ਬਚਾਅ ਕਰਨ ਦੇ ਲਈ ਦੱਸਿਆ ਜਾਵੇ। ਡਾਕਟਰ ਸੁਮੀਤ ਜਿਹੜੇ ਨੇ ਐਪੀਡੈਮੋਲੋਜਿਸਟ ਨੇ, ਉਹਨਾਂ ਨਾਲ ਅਸੀਂ ਗੱਲਬਾਤ ਕਰਦੇ ਹਾਂ, ਉਹਨਾਂ ਨੂੰ ਜਾਣਦੇ ਹਾਂ ਹੋਰ ਕਿਸ ਤਰੀਕੇ ਦੀਆਂ ਹਦਾਇਤਾਂ ਜਿਹੜੀਆਂ ਨੇ ਉਹਨਾਂ ਵੱਲੋਂ ਇੱਥੇ ਜਾਰੀ ਕੀਤੀਆਂ ਗਈਆਂ ਨੇ। ਡਾਕਟਰ ਸੁਮੀਤ ਸਾਡੇ ਨਾਲ ਜੁੜ ਰਹੇ ਨੇ। ਡਾਕਟਰ ਸੁਮੀਤ, ਅੱਜ ਕੱਲ੍ਹ HEAT WAVE ਦਾ ਪ੍ਰਕੋਪ ਹੈ, ਨੈਸ਼ਨਲ ਡਿਜ਼ਾਸਟਰ ਮੈਨੇਜਮੈਂਟ ਅਥਾਰਟੀ ਵੱਲੋਂ ਵੀ ਗਾਈਡਲਾਈਨਸ ਆ ਗਈਆਂ ਨੇ ਔਰ SDMA ਵੱਲੋਂ ਵੀ ਅੱਗੇ ਜਾਰੀ ਕਰ ਦਿੱਤੀਆਂ ਨੇ ਔਰ ਸਕੂਲ ਡਿਪਾਰਟਮੈਂਟ ਵੱਲੋਂ ਵੀ ਹਦਾਇਤਾਂ ਜਿਹੜੀਆਂ ਨੇ ਸਕੂਲਾਂ ਨੂੰ ਜਾਰੀ ਕਰ ਦਿੱਤੀਆਂ ਕਿ ਕਿਸ ਤਰੀਕੇ ਬੱਚਿਆਂ ਨੂੰ ਸੇਫ ਰੱਖਿਆ ਜਾਵੇ ਜਾਂ ਹੋਰ ਡਿਪਾਰਟਮੈਂਟ ਜਿਹੜੇ ਲੋਕ ਹੈਗੇ ਨੇ ਕਿਸ ਤਰੀਕੇ ਨਾਲ HEAT WAVE ਤੋਂ ਬਚ ਸਕਦੇ ਹਨ। ਕੀ ਕਹਿਣਾ ਤੁਹਾਡਾ?
ਹਾਂਜੀ, ਹੁਣ ਜਿਹੜਾ ਨਾਰਥ ਰੀਜਨ ਹੈ ਇੰਡੀਆ ਦਾ, ਉਹ ਵੀ ਪ੍ਰਭਾਵਿਤ ਹੋਣ ਜਾ ਰਿਹਾ ਹੈ। ਪਹਿਲਾਂ ਤਾਂ ਪੱਛਮੀ ਬੰਗਾਲ, ਬਿਹਾਰ, ਝਾਰਖੰਡ ਤੋਂ ਪਿਛਲੇ ਹਫਤੇ ਦੌਰਾਨ ਅਸੀਂ ਦੇਖ ਰਹੇ ਸੀ ਉੱਥੇ HEAT WAVE ਦਾ ਕਾਫੀ ਪ੍ਰਕੋਪ ਚੱਲ ਰਿਹਾ ਸੀ। ਹੁਣ ਜਿਹੜਾ ਉੱਤਰੀ ਭਾਰਤ ਦਾ ਹਿੱਸਾ ਹੈ, ਪਟਿਆਲਾ ਜਿਸ ਵਿੱਚ ਆ ਰਿਹਾ ਹੈ, ਉਹਦੇ ਵਿੱਚ ਖਾਸ ਤੌਰ ਤੇ ਆਗਾਮੀ ਜਿਹੜਾ ਹਫਤਾ ਆ ਰਿਹਾ ਉਹਦੇ ਵਿੱਚ 42 ਡਿਗਰੀ ਦੇ ਆਸ-ਪਾਸ ਉੱਚਤਮ ਤਾਪਮਾਨ ਜਾਣ ਦੀ ਆਪਣੇ ਆ ਰਹੀ ਹੈ ਵੀ ਇਹ ਚੇਤਾਵਨੀ ਆ ਰਹੀ ਹੈ।
HEAT WAVE ਦੇ ਜੋ ਸਿਹਤ ਵਿਭਾਗ ਵੱਲੋਂ ਬਾਰ-ਬਾਰ ਪਬਲਿਕ ਦੇ ਵਿੱਚ ਇਹ ਐਡਵਾਈਜ਼ਰੀਜ਼ ਦੇ ਫਾਰਮ ਦੇ ਵਿੱਚ ਅਸੀਂ ਅਵੇਅਰਨੈਸ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ ਕਿ ਜਿਹੜਾ ਮੌਸਮ ਵਿਭਾਗ ਵੱਲੋਂ ਚੇਤਾਇਆ ਜਾ ਰਿਹਾ ਹੈ ਅਤੇ ਆਗਾਮੀ ਜਿਹੜੇ ਹਫ਼ਤੇ ਦੌਰਾਨ ਭਾਰੀ ਗਰਮੀ ਜੋ ਹਾਲਾਤ ਦੱਸੇ ਜਾ ਰਹੇ ਹਨ, ਜਿਸ 'ਚ ਖੁਸ਼ਕ ਅਤੇ ਬਿਨਾਂ ਬਾਰਿਸ਼ ਦੇ ਅਜਿਹੇ ਹਾਲਾਤ ਬਣੇ ਰਹਿਣਗੇ, ਜਿਸ 'ਚ 42 ਡਿਗਰੀ ਦਾ ਉੱਚਤਮ ਤਾਪਮਾਨ ਆ ਸਕਦਾ ਹੈ ਅਤੇ ਸਭ ਤੋਂ ਜ਼ਿਆਦਾ ਪੀਕ ਦਾ ਜਿਹੜਾ ਗਰਮੀ ਦਾ ਸਮਾਂ ਹੈ ਦੁਪਹਿਰ 1 ਤੋਂ 3 ਦੇ ਵਿਚਕਾਰ ਦੇਖਿਆ ਜਾ ਰਿਹਾ ਹੈ। ਇਸ ਲਈ ਸਕੂਲੀ ਬੱਚੇ ਜਿਹੜਾ ਕਿ ਅਤੇ ਗਰਭਵਤੀ ਔਰਤਾਂ ਅਤੇ ਬਜ਼ੁਰਗ, ਜਿਨ੍ਹਾਂ ਨੂੰ ਖਾਸ ਤੌਰ 'ਤੇ ਅਜਿਹੀ ਦਿੱਕਤਾਂ ਸਾਹਮਣੇ ਆ ਸਕਦੀਆਂ ਹਨ, ਉਹਨਾਂ ਨੂੰ ਖਾਸ ਧਿਆਨ ਦੇਣ ਦੀ ਲੋੜ ਹੈ। ਇਸ ਸੰਬੰਧੀ ਅਸੀਂ ਪਬਲਿਕ ਪ੍ਰੈਸ ਮੀਡੀਆ ਰਾਹੀਂ ਐਡਵਾਈਜ਼ਰੀਜ਼ ਜਾਰੀ ਕਰਕੇ ਸਲਾਹ ਦੇ ਰਹੇ ਹਾਂ ਕਿ ਸਕੂਲਾਂ ਦੇ ਵਿੱਚ ਸਵੇਰੇ 10 ਵਜੇ ਤੋਂ ਬਾਅਦ ਬੱਚਿਆਂ ਨੂੰ ਧੁੱਪ 'ਚ ਨਾ ਖਿਡਾਇਆ ਜਾਵੇ। ਉਸ ਤੋਂ ਇਲਾਵਾ ਬਜ਼ੁਰਗਾਂ ਅਤੇ ਗਰਭਵਤੀ ਔਰਤਾਂ ਦਾ ਖਾਸ ਧਿਆਨ ਰੱਖਿਆ ਜਾਵੇ, ਪੀਣ ਵਾਲਾ ਪਾਣੀ ਨਾਲ ਲੈ ਕੇ ਬਾਹਰ ਨਿਕਲਿਆ ਜਾਵੇ, ਹਾਈਡਰੇਸ਼ਨ ਦਾ ਧਿਆਨ ਰੱਖਿਆ ਜਾਵੇ ਅਤੇ ਸਵੈਟਿੰਗ ਦੇ ਕਾਰਨ, ਪਸੀਨਾ ਆਉਣ ਦੇ ਕਾਰਨ ਜਿਹੜਾ ਖੂਨ ਜਿਹੜਾ ਸਾਡੇ ਸਰੀਰ ਵਿੱਚੋਂ ਹਾਈਡਰੇਸ਼ਨ ਜਿਹੜੀ ਮਤਲਬ ਡੀਹਾਈਡਰੇਸ਼ਨ ਹੋ ਜਾਣੀ, ਮਤਲਬ ਪਾਣੀ ਦਾ ਲੋਸ ਹੋ ਜਾਣਾ ਅਤੇ ਉਹਦੇ ਨਾਲ ਜਿਹੜੇ ਸੋਲਿਊਟਸ ਹੈ, ਜਿਹੜੇ ਸੋਡੀਅਮ ਅਤੇ ਪੋਟਾਸ਼ੀਅਮ ਦੀ ਮਾਤਰਾ ਸਾਡੇ ਘੱਟ ਜਾਂਦੀ ਹੈ। ਉਸ ਨੂੰ ਰਿਪਲੈਨਿਸ਼ ਕਰਨ ਦੇ ਲਈ, ਉਸ ਨੂੰ ਪੂਰਾ ਕਰਨ ਦੇ ਲਈ ਸਾਨੂੰ ਨਿੰਬੂ ਪਾਣੀ, ਸ਼ਿਕੰਜਵੀ, ਲੱਸੀ, ਅਜਿਹਾ ਨਾਰੀਅਲ ਪਾਣੀ, ਕਿਸੇ ਤਰ੍ਹਾਂ ਦਾ ਤਰਲ ਪਦਾਰਥ ਹੋਵੇ ਉਹ ਲੈਂਦੇ ਰਹਿਣਾ ਚਾਹੀਦਾ ਹੈ। ਪਾਣੀ ਦੀ ਕਮੀ ਨੂੰ ਪੂਰਾ ਕਰਨ ਲਈ ਪਾਣੀ ਲਗਾਤਾਰ ਪੀਂਦੇ ਰਹੋ। ਬਾਹਰ ਧੁੱਪ 'ਚ ਨਿਕਲੋ ਤਾਂ ਛਤਰੀ ਨਾਲ ਲੈ ਕੇ ਜਾਓ, ਹਲਕੇ ਰੰਗ ਦੇ ਕੱਪੜੇ ਪਹਿਨੋ ਤਾਂ ਕਿ ਸਰੀਰ ਦਾ ਤਾਪਮਾਨ ਠੀਕ ਬਣਿਆ ਰਹੇ। ਇਸ ਤੋਂ ਇਲਾਵਾ ਕਿਸੇ ਵੀ ਜਗ੍ਹਾ 'ਤੇ ਜੇ ਤੁਸੀਂ ਕਿਸੇ ਨੂੰ ਗਰਮੀ ਦੇ ਕਾਰਨ ਖੜ੍ਹੇ ਜਾਂ ਕੰਮ ਕਰਦੇ ਹੋਏ ਬੇਹੋਸ਼ ਪਾਓ ਤਾਂ ਇਹ ਕੁਝ ਖਾਸ ਖਾਸ ਚੀਜ਼ਾਂ ਦਾ ਧਿਆਨ ਰੱਖੋ। ਉਸਦੇ ਕੱਪੜੇ ਢਿੱਲੇ ਕਰ ਦਿਓ, ਉਸਨੂੰ ਉੱਪਰ ਪਾਣੀ ਪਾ ਕੇ ਉਸਨੂੰ ਠੰਡਾ ਕਰਨ ਦੀ ਕੋਸ਼ਿਸ਼ ਕਰੋ ਅਤੇ ਛੇਤੀ ਛੇਤੀ ਹਸਪਤਾਲ ਲੈ ਕੇ ਆਓ, ਕਿਉਂਕਿ ਇਹ ਜਿਹੜਾ ਹੀਟ ਸਟਰੋਕ ਹੁੰਦਾ ਇਹ ਜਾਨਲੇਵਾ ਵੀ ਹੋ ਸਕਦਾ ਹੈ। ਅਤੇ ਹੀਟ ਸਟਰੋਕ ਤੋਂ ਬਚਣ ਦੇ ਲਈ ਸਾਡੇ ਜਿਹੜੇ ਹਸਪਤਾਲਾਂ ਦੇ ਵਿੱਚ ਪ੍ਰਬੰਧ ਕੀਤੇ ਜਾ ਰਹੇ ਹਨ, ਸਾਡੇ ਐਂਬੂਲੈਂਸਾਂ ਦੇ ਵਿੱਚ ਵੀ ਜਿੱਥੋਂ ਲੈ ਕੇ ਆਉਣਾ ਉਹਦੇ ਵਿੱਚ ਵੀ ਅਸੀਂ ਪ੍ਰਬੰਧ ਕਰਨ ਲਈ ਆਦੇਸ਼ ਜਾਰੀ ਕੀਤੇ ਹਨ ਅਤੇ ਉਹਨਾਂ 'ਚ ਇਹ ਪ੍ਰਬੰਧ ਕਰਵਾ ਵੀ ਦਿੱਤੇ ਹਨ ਕਾਫੀ ਹੱਦ ਤੱਕ। ਇਸ ਤੋਂ ਇਲਾਵਾ ਇਲੈਕਸ਼ਨ ਕੈਂਪੇਨਸ ਦੇ ਵਿੱਚ ਵੀ ਇਹ ਦੱਸਿਆ ਜਾ ਰਿਹਾ ਹੈ ਕਿ ਜਿਹੜੀਆਂ ਇਲੈਕਸ਼ਨ ਕੈਂਪੇਨਸ ਚਲਾਈਆਂ ਜਾ ਰਹੀਆਂ ਧੁੱਪ ਦੇ ਵਿੱਚ, ਉਸ ਨੂੰ ਇਹ ਚੀਜ਼ ਦਾ ਧਿਆਨ ਰੱਖਿਆ ਜਾਵੇ, ਛਾਂਦਾਰ ਇਲਾਕਿਆਂ 'ਚ ਹੀ ਕੀਤਾ ਜਾਵੇ। ਸਰਕਾਰੀ ਤੌਰ 'ਤੇ ਜਿੱਥੇ ਸਾਡੇ ਸ਼ੈੱਡਸ ਨੇ ਮਿਊਨਸੀਪਲ ਕਾਰਪੋਰੇਸ਼ਨ ਦੇ ਏਰੀਆ ਦੇ ਅਧੀਨ ਜਾਂ ਫਿਰ ਮਿਊਨਸੀਪਲ ਕਮੇਟੀਆਂ ਨਾਭਾ, ਸਮਾਣਾ, ਰਾਜਪੁਰਾ, ਉਹਨਾਂ ਦੇ ਅਧੀਨ ਜਿਹੜੇ ਸਾਂਝੀਆਂ ਥਾਵਾਂ ਬਣੀਆਂ ਹੋਈਆਂ ਹਨ, ਉੱਥੇ ਬੱਸ ਸਟੈਂਡ ਦੇ ਕੋਲ, ਰੇਲਵੇ ਸਟੇਸ਼ਨ ਦੇ ਕੋਲ, ਉੱਥੇ ਜਿੱਥੇ ਵੀ ਛਾਂਦਾਰ ਏਰੀਆ ਦਾ ਪ੍ਰਬੰਧ ਕਰਨਾ ਔਰ ਪੀਣ ਵਾਲੇ ਪਾਣੀ ਦੇ ਉਚਿਤ ਪ੍ਰਬੰਧ ਕੀਤੇ ਜਾਣ ਦੇ ਆਦੇਸ਼ ਕੀਤੇ ਗਏ ਹਨ। ਇਸ ਸੰਬੰਧੀ ਵੱਖ ਵੱਖ ਵਿਭਾਗਾਂ ਨਾਲ ਮੀਟਿੰਗ ਕਰ ਲਈ ਗਈ ਹੈ। ਇਸ ਸੰਬੰਧੀ ਜਿਹੜਾ ਜ਼ਿਲ੍ਹਾ ਪ੍ਰਸ਼ਾਸਨ ਦੇ ਨਾਲ ਅਸੀਂ ਸਾਰੇ ਮਹਿਕਮਿਆਂ ਨੂੰ ਇਕੱਠਾ ਕਰਕੇ ਇਹ ਸਕੂਲਾਂ ਨੂੰ ਤੇ ਸਭ ਨੂੰ ਮੈਸੇਜ ਦਿੱਤੇ ਹਨ ਤਾਂ ਜੋ ਕਿਸੇ ਵੀ ਜਾਨਲੇਵਾ ਨੁਕਸਾਨ ਤੋਂ ਬਚਿਆ ਜਾ ਸਕੇ।
ਵੱਖ-ਵੱਖ ਵਿਭਾਗਾਂ ਦੇ ਨਾਲ ਮੀਟਿੰਗਾਂ ਕਰਕੇ ਪੰਜਾਬ ਸਰਕਾਰ ਦੇ ਸਹਿਯੋਗ ਦੇ ਨਾਲ ਇਹ ਕਿਹਾ ਜਾ ਰਿਹਾ ਕਿ ਜਿਹੜਾ ਲੇਬਰ ਕਲਾਸ ਹੈ, ਲੇਬਰ ਤਬਕਾ ਹੈ, ਉਸ ਨੂੰ ਵੀ ਬਚਾਓ ਕੀਤਾ ਜਾਵੇ। ਰਿਕਸ਼ੇ ਵਾਲੇ ਜਿਹੜੇ ਹੈਗੇ ਨੇ ਜਾਂ ਦਿਹਾੜੀਦਾਰ ਹੋਰ ਮਜ਼ਦੂਰ ਨੇ, ਉਹਨਾਂ ਦੇ ਬਚਾਓ ਦੇ ਲਈ ਸ਼ੈੱਡਸ ਵੀ ਜ਼ਰੂਰੀ ਕਰ ਦਿੱਤੇ ਗਏ ਨੇ। ਦੂਜੇ ਪਾਸੇ ਸਕੂਲੀ ਬੱਚਿਆਂ ਬਾਰੇ ਵੀ ਤੁਸੀਂ ਖਾਸ ਤੌਰ 'ਤੇ ਹਦਾਇਤਾਂ ਜਿਹੜੀਆਂ ਨੇ ਉਹ ਜਾਰੀ ਕੀਤੀਆਂ ਨੇ ਔਰ ਵੱਖ-ਵੱਖ ਵਿਭਾਗਾਂ ਨੂੰ ਗਾਈਡਲਾਈਨਸ ਵੀ ਆਪਣੇ ਵੱਲੋਂ ਜਾਰੀ ਕਰ ਦਿੱਤੀਆਂ ਗਈਆਂ ਨੇ। ਔਰ ਸਾਡੇ ਵੱਲੋਂ ਵੀ ਸਾਰੇ ਪੰਜਾਬੀਆਂ ਨੂੰ ਅਪੀਲ ਹੈ ਕਿ ਲੂ ਤੋਂ ਬਚਾਅ ਕਰਨ ਦੇ ਲਈ ਜੋ ਵੀ ਹਦਾਇਤਾਂ ਸਿਹਤ ਵਿਭਾਗ ਜਾਂ ਵੱਖ-ਵੱਖ ਵਿਭਾਗਾਂ ਵੱਲੋਂ ਤੁਹਾਨੂੰ ਦਿੱਤੀਆਂ ਜਾ ਰਹੀਆਂ ਨੇ, ਉਸ 'ਤੇ ਤੁਰੰਤ ਅਮਲ ਕੀਤਾ ਜਾਵੇ। ਧੰਨਵਾਦ।